ਜਗਤ ਭਗਤੀ ਕਹੇ ਮੈਂ ਹੋਈ ਛੁੱਟੜ। ਭੈਣਾਂ ਨੂੰ ਪਤਾ ਹੀ ਲੱਗਦਾ ਛੁੱਟੜ ਕਿਹਨੂੰ ਕਹਿੰਦੇ ਆ। ਭਗਤੀ ਕਹਿ ਰਹੀ ਹੈ। ਜਗਤ ਭਗਤੀ ਕਹੇ ਮੈਂ ਹੋਈ ਛੁੱਟੜ, ਸੰਗੀ ਨਜ਼ਰ ਕੋਈ ਨਾ ਆਈਆ। ਪੁਰਖ ਅਕਾਲ ਨਿਰਗੁਣ ਧਾਰੋਂ ਆਇਆ ਉਤਰ।
ਵਾਹ ਵਾਹ।
ਨਿਰਾਕਾਰ ਫੇਰਾ ਪਾਈਆ। ਭਗਤ ਸਹੇਲੇ ਬਣਾਏ ਆਪਣੇ ਪੁੱਤਰ।
ਵਾਹ।
ਪਿਤਾ ਹੋ ਕੇ ਗੋਦ ਉਠਾਈਆ। ਉਹ ਸਿੱਧੇ ਉਸੇ ਦਾ ਕਰਦੇ ਸ਼ੁਕਰ, ਮੇਰੀ ਸਾਰ ਕੋਈ ਨਾ ਪਾਈਆ। ਮੇਰੇ ਵੱਲੋਂ ਹੋਏ ਨਾ ਮੁੱਕਰ, ਅੱਖ ਨਾਲ ਅੱਖ ਨਾ ਕੋਈ ਮਿਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰ ਸੱਚੀ ਵਡਿਆਈਆ। ਤੇ ਟਾਈਮ ਤੇ ਨਹੀਂ ਜ਼ਿਆਦਾ ਹੋ ਗਿਆ? 2 ਕੁ ਮਿੰਟ ਲਾ ਲਾਂ, 2 ਮਿੰਟ ਲਾ ਲਾਂ। ਸ਼੍ਰੋਮਣੀ ਭਗਤ ਵੀਰ ਨੇ ਜਿਹੜਾ ਕਿਹਾ ਸੀ, ਮੇਰੇ ਧਿਆਨ ਦੂਜੇ ਬੰਨੇ ਹੋ ਗਿਆ। 12 ਪੋਹ ਕਹੇ ਮੈਂ ਵੇਖੇ ਚਾਰ ਯੁੱਗ ਇਕੱਠੇ, ਦਰ ਬੈਠੇ ਸੀਸ ਨਵਾਈਆ। ਇੱਕ ਦੂਜੇ ਨੂੰ ਹਾਲ ਰਹੇ ਦੱਸੇ, ਬੀਤੀ ਕਹਾਣੀ ਸਰਬ ਸੁਣਾਈਆ। ਕਲਯੁਗ ਕਹੇ ਤੁਸੀਂ ਮੈਥੋਂ ਮੂਲ ਨਾ ਅੱਛੇ, ਚੰਗਾ ਨਜ਼ਰ ਕੋਈ ਨਾ ਆਈਆ। ਕੀ ਹੋਇਆ ਜੇ ਪ੍ਰਭੂ ਧੰਨੇ ਦੇ ਚਾਰੇ ਵੱਛੇ, ਹੁਣ ਭਗਤ ਸਹੇਲੇ ਆਪਣੀ ਗੋਦ ਵਹਾਈਆ। ਕੀ ਹੋਇਆ ਜੇ ਸੁਦਾਮੇ ਦੇ ਤੰਦਲ ਚੱਬੇ, ਹੁਣ ਬਿਨ ਖਾਧਿਆਂ ਪੀਤਿਆਂ ਪਾਰ ਲੰਘਾਈਆ। ਕੀ ਹੋਇਆ ਜੇ ਕਬੀਰ ਦੇ ਫਿਰਦਾ ਅੱਗੇ ਪਿੱਛੇ, ਹੁਣ ਦਿਵਸ ਰੈਣ ਅੱਠੇ ਪਹਿਰ ਸੇਵਕ ਮਾਈਆ।
ਵਾਹ।
ਕੀ ਹੋਇਆ ਤਰਲੋਚਨ ਦੇ ਵੱਟੇ ਚੁੱਕੇ, ਹੁਣ ਭਗਤਾਂ ਅੰਦਰ ਆਪਣਾ ਹੱਟ ਖਲਾਈਆ।
ਵਾਹ।
ਕੀ ਹੋਇਆ ਰਵਿਦਾਸ ਦੇ ਟੁਕੜੇ ਖਾਧੇ ਸੁੱਕੇ, ਹੁਣ ਸਨਮੁਖ ਹੋ ਕੇ ਦਰਸ਼ ਦਿਖਾਈਆ।
ਵਾਹ ਵਾਹ।
ਕੀ ਹੋਇਆ? ਹਰਨਾਕਸ਼ ਆਪਣੀ ਹੱਥੀਂ ਚੁੱਕੇ, ਹੁਣ ਦੋ ਜਹਾਨਾਂ ਪੰਧ ਮੁਕਾਈਆ। ਸੱਚਖੰਡ ਛੱਡ ਕੇ ਮਾਤ ਲੋਕ ਆ ਗਿਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨਹਾਰ ਸਦਾ ਵਡਿਆਈਆ। ਤੇ ਟਾਈਮ ਨੂੰ ਮੁੱਖ ਰੱਖਦੇ ਹੋਏ, ਜੇ ਕੋਈ ਹਰ ਬਾਣੀ ਪੜ੍ਹਦਿਆਂ, ਕੋਈ ਬਚਨ ਕਰਦਿਆਂ ਅੱਗੇ ਪਿੱਛੇ ਬੋਲਿਆ ਗਿਆ ਹੋਵੇ ਤੇ ਮੈਂ ਅਣਜਾਣ ਹਾਂ, ਸ਼ਹਿਨਸ਼ਾਹ ਹਜ਼ੂਰ ਬਖਸ਼ਣ ਜੋਗੇ ਬਖਸ਼ ਲੈਣ, ਹਰ ਸੰਗਤ ਵੀ ਮਾਫ ਕਰ ਦੇ। ਆਓ ਸ਼ਬਦੀ ਜੈਕਾਰੇ ਦਾ ਸਾਥ ਦਿਓ। ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।